ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਭੀਮ, ਬੋਲੇ ਸੋ ਨਿਹਾਲ।
ਧੰਨ ਗੁਰਦੇਵ, ਜੈ ਭਾਰਤ। ਸਤਿ ਸ੍ਰੀ ਅਕਾਲ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਤੋਂ ਵਰਸਾਇਆ ਨਗਰ ਪਿੰਡ ਖੋਥੜਾਂ ਤੋਂ ਸਨਮਾਨਯੋਗ ਆਦਰਨੀਏ ਅਵਤਾਰ ਤਾਰੀ ਜੀ ਅਤੇ ਉਹਨਾਂ ਦੇ ਨਾਲ ਸੇਵਾਦਾਰ ਵਿਜੇ ਜੀ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਅੱਜ ਡੇਰੇ ਵਿਖੇ ਬੂਟਿਆਂ ਦੀ ਸੇਵਾ ਲੈ ਕੇ ਆਏ ਨੇ, ਤਾਂ ਜੋ ਕਿ ਠੰਡੇ ਮਿੱਠੇ ਜਿਹੜੀਆਂ ਹਵਾਵਾਂ ਤੇ ਠੰਡੀਆਂ ਮਿੱਠੀਆਂ ਜਿਹੜੀਆਂ ਹਵਾਵਾਂ ਸਮੁੱਚੇ ਵਿਸ਼ਵ ਨੂੰ, ਪੂਰੇ ਸੰਸਾਰ ਨੂੰ ਇਹ ਮਿਲਣ ਤੇ ਵਾਤਾਵਰਣ ਦੇ ਵਿੱਚ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਨਿਭਾਉਣ ਦੇ ਵਿੱਚ ਇਹ ਸੇਵਾਦਾਰ ਆਪਣੀਆਂ ਸੁਚੱਜੇ ਢੰਗ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ। ਇਸ ਕੜੀ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਅੱਗੇ ਤੋਰਨ ਵਾਸਤੇ ਉਚੇਚੇ ਤੌਰ ਤੇ ਅੱਜ ਡੇਰਾ ਚਹੇੜੂ ਵਿਖੇ ਪਹੁੰਚੇ ਨੇ ਤੇ ਅੱਜ ਇਹ ਸ਼ਾਨਦਾਰ ਤੇ ਫਲਦਾਰ ਬੂਟਿਆਂ ਦੀ ਸੇਵਾ ਕਰ ਰਹੇ ਨੇ ਔਰ ਆਪਣੇ ਹੱਥੀਂ ਸੰਗਤ ਦੇ ਦਰ ਤੋਂ ਲਵਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।